ਕੀਤਾ ਗਿਆ ਸੀ, ਜਿਸ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਗਈ ਸੀ ਇੰਦਰਬੀਰ ਸਿੰਘ ਨਿੱਜਰ ਜੀ ਨੂੰ। ਇਸ ਵਕਤ ਨਿੱਜਰ ਸਾਹਿਬ ਮੇਰੇ ਨਾਲ ਨੇ। ਨਿੱਜਰ ਸਾਹਿਬ, ਅੱਜ ਇੱਕ ਅਹਿਮ ਮੀਟਿੰਗ ਕਮੇਟੀ ਦੀ ਹੋਈ ਹੈਗੀ। ਹੁਣ ਤੱਕ ਦੀ ਜੇਕਰ ਪ੍ਰੋਸੈਸ ਤੇ ਨਜ਼ਰ ਮਾਰੀ ਜਾਵੇ ਤਾਂ ਕਿੱਥੋਂ ਤੱਕ ਕਮੇਟੀ ਨੇ ਜਿਹੜਾ ਆਪਣਾ ਕੰਮ ਹੈ ਉਹ ਨੇਪਰੇ ਚਾੜ੍ਹ ਲਿਆ ਹੈਗਾ?
ਅਸੀਂ ਜਿੰਪਾ ਜੀ ਮੇਰੇ ਨਾਲ ਨੇ, ਸੋ ਅਸੀਂ ਕਮੇਟੀ 'ਚ ਇਕੱਠੇ ਹੀ ਹਾਂ ਔਰ ਤੁਸੀਂ ਦੇਖਿਆ ਦੋ ਅਫਸਰ ਗਏ ਨੇ ਹੁਣੇ, ਸੋ ਕਮੇਟੀ 'ਚ ਐਡ ਹੋਏ ਨੇ ਉਹ ਵੀ, ਤਾਂ ਕਿ ਸਾਡੀ ਡੇ ਟੂ ਡੇ ਹੈਲਪ ਕਰ ਸਕਣ ਸਾਨੂੰ, ਕਿਉਂਕਿ ਜਿਹੜਾ ਕਾਨੂੰਨ ਹੈ ਨਾ, ਉਹ ਕਾਨੂੰਨ ਵਿੱਚ ਜਿਹਨਾਂ ਦਾ ਪ੍ਰੈਕਟੀਕਲ ਐਕਸਪੀਰੀਅੰਸ ਹੁੰਦਾ ਪੁਲਿਸ ਅਫਸਰਸ ਦਾ, ਜਿਨ੍ਹਾਂ ਨੇ ਇਨਵੈਸਟੀਗੇਟ ਕੀਤਾ ਹੁੰਦਾ, ਜਿਨ੍ਹਾਂ ਨੇ ਕੇਸ ਕੋਰਟ 'ਚ ਖੜ੍ਹਿਆ ਹੁੰਦਾ, ਸੋ ਉਹਨਾਂ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਹੁੰਦਾ। ਸੋ ਅਸੀਂ ਉਹਨਾਂ ਦੀ ਹੈਲਪ ਲੈ ਰਹੇ ਹਾਂ। ਅਖੀਰਲੇ ਸਟੇਜਿਸ 'ਤੇ ਹੀ ਹੈ, ਕਿਉਂਕਿ ਅਸੀਂ ਸਾਰੇ ਸੰਪਰਦਾਇਆਂ ਨੂੰ, ਸਭ ਧਰਮ ਵਾਲਿਆਂ ਨੂੰ, ਯੂਨੀਵਰਸਿਟੀਆਂ ਦੇ ਪ੍ਰੋਫੈਸਰਾਂ ਨੂੰ, ਸਭ ਨੂੰ ਬੁਲਾ ਕੇ ਸਭ ਨਾਲ ਗੱਲ ਕਰ ਲਈ ਹੈ। ਸਭ ਨੇ ਆਪਣੀ ਰਾਏ ਦੇ ਦਿੱਤੀਆਂ ਨੇ। ਸੋ ਇੱਕ ਨਿਊਟਰਲ ਜਿਹੀ ਗਰਾਊਂਡ ਬਣਾ ਕੇ, ਵਿਚਕਾਰਲੀ ਗਰਾਊਂਡ ਬਣਾ ਕੇ ਅਸੀਂ ਇਹ ਕਾਨੂੰਨ ਪੇਸ਼ ਕਰਾਂਗੇ ਔਰ ਮੈਨੂੰ ਆਸ ਹੈ ਕਿ ਇੱਕ ਅੱਛਾ ਕਾਨੂੰਨ ਬਣੇਗਾ ਜਿਹਨੂੰ ਮਨਜ਼ੂਰੀ ਵੀ ਮਿਲ ਜਾਏਗੀ, ਜਿਹੜਾ ਲਾਗੂ ਵੀ ਹੋ ਜਾਏਗਾ ਔਰ ਜਿਹੜਾ ਇਹ ਬੇਅਦਬੀਆਂ ਦਾ ਸਾਨੂੰ ਸਮੱਸਿਆ ਬਹੁਤ ਵੱਡਾ ਇੱਕ ਆਈ ਹੋਈ ਹੈ ਪੰਜਾਬ ਦੇ ਵਿੱਚ, ਇਹ ਵੀ ਅਸੀਂ ਦੂਰ ਕਰਨ 'ਚ ਕਾਮਯਾਬ ਹੋ ਜਾਵਾਂਗੇ।
ਸਰ, ਕਿਹੜੇ ਕਿਹੜੇ ਪੁਲਿਸ ਆਫੀਸਰ ਹੈ ਜਿਨ੍ਹਾਂ ਦਾ ਨਾਮ ਇਸ ਕਮੇਟੀ ਦੇ ਵਿੱਚ ਐਡ ਕਰ ਲਿਆ ਗਿਆ ਹੁਣ?
ਇਹ ਹੈਗੇ ਨੇ ਜੀ ਮਿਸਟਰ ਗੁਲਨੀਤ ਖੁਰਾਨਾ, ਜਿਹੜੇ ਇਸ ਵੇਲੇ ਐਸਐਸਪੀ ਰੋਪੜ ਨੇ, ਔਰ ਇੱਕ ਇੱਥੇ ਸਾਡੇ ਮੋਹਾਲੀ ਤੋਂ ਨੇ ਐਸਪੀ ਨੇ, ਉਹਨਾਂ ਦਾ ਨਾਂ ਸ਼ਾਇਦ ਗੁਲਨਾਜ਼ ਹੈ, ਨਹੀਂ ਸ਼ਹਿਨਾਜ਼ ਹੈ, ਹਾਂਜੀ ਐਸ ਨਾਲ ਸ਼ਹਿਨਾਜ਼, ਤੇ ਇੱਕ ਪੰਡਾਲ ਸਾਹਿਬ ਨੇ ਔਰ ਇੱਕ ਹਰਪਾਲ ਸਿੰਘ ਨੇ। ਸੋ ਇਹ ਤਿੰਨ ਐਸਪੀ ਰੈਂਕ ਦੇ ਆਫੀਸਰਸ ਨੇ ਔਰ ਇੱਕ ਸਾਡੇ ਜਿਹੜੇ ਖੁਰਾਨਾ ਸਾਹਿਬ ਨੇ, ਇਹ ਡੀਆਈਜੀ ਨੇ, ਇਹ ਪ੍ਰਮੋਟ ਹੋਏ ਨੇ ਹੁਣੇ।
ਜੀ ਜੀ।
ਸੋ ਸਾਰਿਆਂ ਦਾ ਤਜਰਬਾ ਬਹੁਤ ਹੈਗਾ ਔਰ ਇਹ ਤਜਰਬਾ ਸਾਡੇ ਬਹੁਤ ਜ਼ਿਆਦਾ ਕੰਮ ਆਏਗਾ। ਅਸੀਂ ਹੁਣ ਬਹੁਤ ਜਲਦ ਦੋ ਤਿੰਨ ਮੀਟਿੰਗਾਂ ਕਰਕੇ ਤੇ ਕਾਫੀ ਲਾਗੇ ਪਹੁੰਚ ਜਾਵਾਂਗੇ ਟੀਚੇ ਦੇ।
ਕਾਫੀ ਲੋਕਾਂ ਤੋਂ ਤੁਸੀਂ ਸੁਝਾਅ ਵੀ ਮੰਗੇ ਸੀਗੇ ਕਿ ਤੁਸੀਂ ਆਪਣੇ ਸੁਝਾਅ ਭੇਜ ਸਕਦੇ ਹੋਗੇ। ਕਾਫੀ ਜ਼ਿਆਦਾ ਸੁਝਾਅ ਲੋਕਾਂ ਕੋਲ ਵੀ ਆਏ ਹੋਣਗੇ, ਉਹਨਾਂ ਤੇ ਵੀ ਵਿਚਾਰ ਚਰਚਾ ਹੋ ਚੁੱਕੀ ਹੋਏਗੀ।
ਜੀ, ਵਿਚਾਰ ਹੋ ਗਈ ਹੈ। ਸੋ ਬਿਲਕੁਲ ਇੱਕ ਨਹੀਂ, ਸਾਡੀ ਕਈ ਵਾਰ ਵਿਚਾਰ ਹੋ ਚੁੱਕੀ ਹੈ ਉਸ ਗੱਲ ਤੇ। ਸੋ ਤਾਂ ਮੈਂ ਕਹਿ ਰਿਹਾ ਨਾ ਕਿ ਹੁਣ ਜਦੋਂ ਤੁਸੀਂ ਅਖੀਰਲਾ ਕੋਈ ਕਾਨੂੰਨ ਬਣਾਉਣਾ ਹੋਵੇ ਨਾ, ਤੇ ਤੁਹਾਨੂੰ ਇਹੋ ਜਿਹਾ ਕਾਨੂੰਨ ਬਣਾਉਣਾ ਪੈਂਦਾ ਜਿਹੜਾ ਇੱਕ ਤੇ ਪਾਸ ਵੀ ਹੋ ਜਾਏ ਔਰ ਦੂਜਾ ਜੇ ਪਾਸ ਹੋਇਆ ਕਾਨੂੰਨ ਹੈ ਉਹਨੂੰ ਕੋਰਟ ਜਿਹੜੀਆਂ ਨੇ ਉੱਤੇ ਸਜ਼ਾ ਦੇਣ ਦੇ ਸਮਰੱਥ ਵੀ ਹੋਣ।
ਬਿਲਕੁਲ,
ਸੋ ਤੁਸੀਂ ਕੋਈ ਇਹੋ ਜਿਹੀ ਚੀਜ਼ ਵਿੱਚ ਰੱਖ ਦਿਓ ਜਿਹਦੇ 'ਚ ਜੱਜਾਂ ਨੂੰ ਮੁੜ ਕੇ ਮੁਸ਼ਕਲ ਔਕੜ ਆ ਜਾਓ, ਪਨਿਸ਼ਮੈਂਟ ਹੀ ਨਾ ਦੇ ਸਕਣ, ਜਾਂ ਦੂਜੇ ਬੰਨੇ ਵੇਖੀਏ ਕਿ ਆਪਾਂ ਇੰਨਾ ਸੌਖਾ ਕਾਨੂੰਨ ਬਣਾ ਦਈਏ ਕਿ ਜਿਹੜਾ ਬੰਦਾ ਜਿਹਨੇ ਗੁਨਾਹ ਕੀਤਾ ਉਹ ਮਿੰਟੋ ਮਿੰਟੀ ਬੇਲ ਲੈ ਕੇ ਅਗਾਂਹ ਹੋ ਜਾਏ, ਤੇ ਉਹ ਵੀ ਲੋਕਾਂ ਨੂੰ ਬਹੁਤ ਇਤਰਾਜ਼ਜਨਕ ਹੋ ਜਾਂਦਾ। ਸੋ ਅਸੀਂ ਇਹੋ ਜਿਹਾ ਕੰਮ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਗੁਨਾਹ ਕਰੇ ਉਹਨੂੰ ਪਨਿਸ਼ਮੈਂਟ ਵੀ ਮਿਲੇ, ਲੇਕਿਨ ਇੰਨੀ ਪਨਿਸ਼ਮੈਂਟ ਸੁਜੈਸਟ ਕਰੀਏ ਜਿਹੜੇ ਕਿ ਜੱਜਸ ਨੂੰ ਦੇਣੀ ਸੌਖੀ ਹੋਵੇ।
ਦੂਸਰਾ ਸਰ, ਕਦੋਂ ਕੁ ਤੱਕ ਤੁਹਾਨੂੰ ਲੱਗ ਰਿਹਾ ਫਾਈਨਲ ਕਿ ਇਹਦਾ ਟੱਚ ਦੇ ਕੇ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕੀਤਾ ਜਾ ਸਕਦਾ ਜਾਂ ਫਾਈਨਲ ਰਿਪੋਰਟ ਤੁਹਾਡੇ ਵੱਲੋਂ ਸਬਮਿਟ ਕੀਤੀ ਜਾ ਸਕਦੀ ਹੈ? ਫਰਵਰੀ, ਜਨਵਰੀ, ਮਾਰਚ, ਕੋਈ ਮਹੀਨਾ ਐਵਰੇਜ ਜੋ ਲੱਗ ਰਿਹਾ ਹੋਵੇ।
ਦੇਖੋ, ਆਹ ਜਿਹੜਾ ਸਾਨੂੰ ਨਵੇਂ ਅਫਸਰਸ ਨਾਲ ਆਏ ਨੇ ਔਰ ਅਸੀਂ ਸਲਾਹ ਤੇ ਖੈਰ ਬਹੁਤ ਵਾਈਡ ਸਪੈਕਟਰਮ ਨਾਲ ਕੀਤੀ ਹੈ। ਅਸੀਂ ਜਿਹੜੇ ਰਿਟਾਇਰਡ ਜੱਜਸ ਨੇ ਹਾਈ ਕੋਰਟ ਦੇ, ਉਹਨਾਂ ਦੀ ਵੀ ਸਾਨੂੰ ਸਲਾਹਾਂ ਆਈਆਂ ਨੇ। ਜਿਹੜੇ ਬਾਹਰ ਕਾਉਂਸਲ ਹੈ ਹਾਈ ਕੋਰਟ ਦੀ, ਉਹ ਵੀ ਸਾਡੇ ਕੋਲ ਆ ਕੇ ਸਾਨੂੰ ਸਾਰੀ ਗੱਲ ਦੱਸ ਕੇ ਗਏ ਨੇ। ਔਰ ਆਪਣੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ ਆਏ ਸੀਗੇ, ਪਟਿਆਲਾ ਯੂਨੀਵਰਸਿਟੀ ਦੇ ਪ੍ਰੋਫੈਸਰ ਆਏ ਸੀਗੇ। ਸਭ ਨਾਲ ਡਿਸਕਸ਼ਨ ਬਹੁਤ ਵਾਈਡ ਰੇਂਜਿੰਗ ਹੋਈ ਹੈ। ਹੁਣ ਤੇ ਬਸ ਅਸੀਂ, ਮੈਂ ਦੱਸ ਰਿਹਾ ਤੁਹਾਨੂੰ, ਕਹਿੰਦੇ ਕਿ ਅਸੀਂ ਫਾਈਨਲ ਸਟੇਜਸ ਤੇ ਉਹਨੂੰ, ਲੇਕਿਨ ਇਹ ਜਿਹੜਾ ਹੁਣ ਸਟੇਜ ਹੈ ਨਾ, ਸਭ ਤੋਂ ਇੰਪੋਰਟੈਂਟ ਹੈ।
ਬਿਲਕੁਲ ਸਹੀ ਹੈ।
ਤੇ ਨਾ ਕੋਈ ਚੀਜ਼ ਰਹਿ ਜਾਏ ਤੇ ਨਾ ਕੋਈ ਚੀਜ਼ ਵੱਧ ਹੋ ਜਾਏ, ਬਿਲਕੁਲ ਅਪਰੋਪਰੀਏਟ ਜਿਹਾ ਕਾਨੂੰਨ ਬਣੇ, ਜਿਹੜਾ ਮੈਂ ਪਹਿਲਾਂ ਦੱਸਿਆ ਕਿ ਜਿਹੜਾ ਐਕਸੈਪਟੇਬਲ ਵੀ ਹੋਵੇ ਔਰ ਜਿਹਦੇ 'ਚ ਸਾਰਾ ਕੁਝ ਕਵਰ ਵੀ ਹੋ ਜਾਏ।
ਫਰਵਰੀ ਮਹੀਨੇ ਤੱਕ ਐਵਰੇਜ ਉਮੀਦ ਲਗਾ ਸਕਦੇ ਹਾਂ ਕਿ ਘੱਟੋ ਘੱਟ ਫਾਈਨਲਾਈਜ਼ ਕਰਕੇ ਇੱਕ ਰਿਪੋਰਟ ਹੈ ਜਿਹੜੀ ਉਹ ਸਬਮਿਟ ਕਰ ਦਿੱਤੀ ਜਾਏਗੀ, ਜਿਹੜਾ ਇੱਕ ਕਾਨੂੰਨ ਦਾ ਰੂਪ ਧਾਰਨ ਕਰ ਜਾਏਗੀ ਉਸ ਤੋਂ ਬਾਅਦ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦ ਤੋਂ ਜਲਦੀ ਅਸੀਂ ਇਹਨੂੰ ਪੂਰਾ ਕਰ ਲਈਏ।
ਦੂਸਰਾ ਸਰ, ਇੱਕ ਐਸਜੀਪੀਸੀ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਹੈਗਾ। 328 ਸਰੂਪਾਂ ਦੇ ਮਾਮਲੇ ਦੇ ਵਿੱਚ ਇੱਕ ਐਫਆਈਆਰ ਦਰਜ ਕੀਤੀ ਗਈ ਸੀਗੀ। ਪੁਲਿਸ ਨੇ ਕਿਹਾ ਕਿ ਐਸਜੀਪੀਸੀ ਸਹਿਯੋਗ ਨਹੀਂ ਕਰ ਰਹੀ। ਅੱਜ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਕਿ ਅਸੀਂ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਚੱਲਾਂਗੇ, ਅਸੀਂ ਪੁਲਿਸ ਨੂੰ ਕੋਈ ਸਹਿਯੋਗ ਨਹੀਂ ਦੇਵਾਂਗੇ, ਕੋਈ ਡਾਕੂਮੈਂਟ ਨਹੀਂ ਦੇਵਾਂਗੇ ਔਰ ਕਿਸੇ ਤਰੀਕੇ ਦੇ ਨਾਲ ਸਾਡਾ ਕੋਈ ਬੰਦਾ ਉਸ ਦੇ ਵਿੱਚ ਸਹਿਯੋਗ ਨਹੀਂ ਕਰੇਗਾ।
ਇਹ 'ਤੇ ਬਿਆਨ ਪਹਿਲਾਂ ਵੀ ਦੇ ਚੁੱਕੇ ਨੇ। ਇਹ ਤੇ ਪਹਿਲਾਂ ਵੀ ਜਦੋਂ ਕੇਸ ਦਰਜ ਹੋਇਆ ਸੀ, ਉਦੋਂ ਵੀ ਬਿਆਨ ਇਹੀ ਆਇਆ ਸੀਗਾ। ਸਹਿਯੋਗ ਤਾਂ ਕਰਨਾ ਚਾਹੀਦਾ ਮੇਰੇ ਖਿਆਲ, ਕਿਉਂਕਿ ਜਿਹੜੀ ਸਿੱਖ ਸੰਗਤ ਹੈ ਉਹ ਨਿਆਂ ਮੰਗਦੀ ਹੈ। ਉਹ ਇਹ ਜਾਣਨਾ ਚਾਹੁੰਦੀ ਕਿ ਸਰੂਪ ਗਏ ਕਿੱਥੇ ਔਰ ਜਿੱਥੇ ਵੀ ਨੇ ਕੀ ਠੀਕ ਠਾਕ ਨੇ, ਠੀਕ ਜਗ੍ਹਾ ਤੇ ਪਹੁੰਚੇ ਹੋਏ ਨੇ। ਹੋਰ ਤੇ ਇਹਨਾਂ ਨੂੰ ਕੋਈ ਸਵਾਲ ਨਹੀਂ ਹੈਗਾ। ਸੋ ਸਵਾਲ ਸਿਰਫ ਇੰਨਾ ਕੁ ਹੈ, ਮਤਲਬ ਇਹ ਕੋਈ ਬਹੁਤ ਰਾਕਟ ਸਾਇੰਸ ਵਾਲਾ ਸਵਾਲ ਨਹੀਂਗਾ ਵੀ ਜੇ ਤੁਸੀਂ ਕਿਤੇ ਦੋ ਵੱਧ ਕੇ ਦੋ ਘੱਟ ਦੇ ਦਿੱਤੇ ਨੇ, ਜਿਸ ਤਰੀਕੇ ਨਾਲ ਤੁਹਾਡਾ ਸਿਸਟਮ ਠੀਕ ਸੀ, ਨਹੀਂ ਠੀਕ ਸੀ, ਅਸੀਂ ਕਮੈਂਟ ਨਹੀਂ ਕਰ ਰਹੇ ਉੱਤੇ, ਲੇਕਿਨ ਸਾਨੂੰ ਤੇ ਆਸ਼ਵਾਸਨ ਦਵਾ ਦਿਓ ਨਾ ਕਿ ਜਿੱਥੇ ਪਹੁੰਚੇ ਨੇ ਠੀਕ ਠਾਕ ਪਹੁੰਚ ਗਏ ਨੇ। ਲੇਕਿਨ ਇਹ ਬਿਲਕੁਲ ਪਰਦਾ ਕਿਉਂ ਪਾ ਰਹੇ ਨੇ, ਮੇਰੀ ਸਮਝ ਤੋਂ ਬਾਹਰ ਹੈ।
ਕਹਿੰਦੇ ਅਸੀਂ ਆਪਣੇ ਲੈਵਲ ਤੇ ਕਾਰਵਾਈ ਕਰਾਂਗੇ, ਪੁਲਿਸ ਨੂੰ ਨਹੀਂ ਅਸੀਂ ਦੱਸਾਂਗੇ ਕਿ ਨਾ ਕੋਈ ਡਾਕੂਮੈਂਟ ਦੇਣਾ ਸੀ, ਨਾ ਹੀ ਕਿਸੇ ਤਰੀਕੇ ਦਾ ਸਹਿਯੋਗ ਦੇਣਾ। ਬਕਾਇਦਾ ਤੌਰ ਤੇ ਵਰਡਿੰਗ ਹੈ ਜਿਹੜੀ ਉਹ ਪ੍ਰੈਸ ਨੋਟ ਦੇ ਵਿੱਚ ਅਫੀਸ਼ੀਅਲੀ ਤੌਰ ਤੇ ਕਹਿ ਲਈਏ ਕਿ ਇਸਤੇਮਾਲ ਕੀਤੀ ਗਈ ਹੈ।
ਮੇਰੇ ਖਿਆਲ।